ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਰਾਮਸਰ ਸਾਹਿਬ। ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਅਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ ਜਿਹੜਾ, ਉਹ ਇੱਥੇ ਮਨਾਏ ਜਾਂਦੇ ਨੇ। ਗੋਲਡਨ ਆਫਸੈਟ ਪ੍ਰੈਸ ਲਗਾ ਕੇ ਬੜੇ ਅਦਬ ਅਤੇ ਸਤਿਕਾਰ ਨਾਲ ਸਰੂਪ ਤਿਆਰ ਕੀਤੇ ਜਾਂਦੇ ਹਨ। ਚੌਕ ਵਿੱਚ ਜਾ ਕੇ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਨੇ ਆਨਾ ਗੱਡੇ ਨੂੰ ਪੈਸਾ ਖੋਤਾ। ਹਾਂਜੀ, ਆਪਾਂ ਸਾਹਮਣੇ ਦਰਸ਼ਨ ਕਰ ਰਹੇ ਹਾਂ ਗੁਰਦੁਆਰਾ ਰਾਮਸਰ ਸਾਹਿਬ। ਆਓ ਆਪਾਂ ਚੱਲ ਕੇ ਉੱਥੇ ਦੇ ਇਤਿਹਾਸ ਦੇ ਬਾਰੇ ਪੜ੍ਹਦੇ ਹਾਂ। ਆਓ ਆਪਾਂ ਚੱਲ ਕੇ ਹੁਣ ਇੱਥੇ ਦੇ ਇਤਿਹਾਸ ਦੇ ਬਾਰੇ ਪੜ੍ਹੀਏ। ਇਹ ਪਵਿੱਤਰ ਸਥਾਨ ਜਿੱਥੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਆਪਣੇ ਹਸਤਕ ਕਮਲਾਂ ਨਾਲ ਇੱਕ ਪਾਵਨ ਸਰੋਵਰ ਤਿਆਰ ਕਰਵਾਇਆ, ਜਿਸ ਦਾ ਨਾਂ ਰਾਮਸਰ ਸਾਹਿਬ ਰੱਖਿਆ ਗਿਆ। ਇਸ ਸਰੋਵਰ ਦੇ ਆਸੇ-ਪਾਸੇ ਸ਼ਾਂਤਮਈ ਮਾਹੌਲ ਨੂੰ ਦੇਖਦੇ ਹੋਏ ਸਰੋਵਰ ਦੇ ਲਹਿੰਦੇ ਪਾਸੇ ਕੰਢੇ ਤੇ ਤੰਬੂ ਲਗਾ ਕੇ ਕਲਯੁਗ ਦੇ ਲੋਕਾਂ ਨੂੰ ਤਾਰਨ ਹਿੱਤ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਭਾਈ ਗੁਰਦਾਸ ਜੀ ਤੋਂ ਲਿਖਵਾਉਣੀ ਸ਼ੁਰੂ ਕੀਤੀ, ਜਿਸ ਵਿੱਚ ਆਪਣੇ ਸਮੇਤ ਪੰਜ ਗੁਰੂਆਂ ਦੀ ਪਵਿੱਤਰ ਬਾਣੀ ਅਤੇ ਭਗਤ ਸਾਹਿਬਾਨ ਦੀ ਰਚਨਾ ਸ਼ਾਮਲ ਕੀਤੀਆਂ। ਬੀੜ ਤਿਆਰ ਹੋਣ ਤੇ ਭਾਦਰੋਂ ਸਦੀ ਏਕਮ ਸੰਮਤ 1661 ਬਿਕਰਮੀ ਨੂੰ ਇਸ ਦਾ ਪ੍ਰਕਾਸ਼ ਸੱਚਖੰਡ ਹਰਿਮੰਦਰ ਸਾਹਿਬ ਵਿਖੇ ਕੀਤਾ ਗਿਆ। ਮਾਨਤਾ ਹੈ ਇੱਥੋਂ ਦੇ ਦਰਸ਼ਨ ਇਸ਼ਨਾਨ ਕਰਨ ਦਾ ਭਾਰੀ ਮਹੱਤਵ ਹੈ। ਗੁਰਬਾਣੀ ਅਨੁਸਾਰ ਤੇ ਮਨਾਏ ਜਾਂਦੇ ਦਿਹਾੜੇ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਅਤੇ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਹੈ ਜਿਹੜਾ, ਉਹ ਇੱਥੇ ਮਨਾਏ ਜਾਂਦੇ ਨੇ। Golden offset press. ਹੁਣ ਇੱਥੇ ਆਪਾਂ ਨਾਲ ਹੁੰਦੇ ਦੱਸਦੇ ਹਾਂ ਤੁਹਾਨੂੰ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਜਿੱਥੇ ਲਿਖਵਾਈ ਗਈ ਸੀ, ਉਸ ਅਸਥਾਨ ਤੇ ਪਹਿਲਾਂ ਛੋਟੇ ਆਕਾਰ ਦਾ ਗੁਰਦੁਆਰਾ ਸਾਹਿਬ, ਹੁਣ ਉੱਥੇ ਵੱਡੇ ਆਲੀਸ਼ਾਨ ਗੁਰਦੁਆਰਾ ਸਾਹਿਬ ਬਣਾਇਆ ਹੈ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਉਪਰਾਲੇ ਸਦਕਾ ਗੋਲਡਨ ਆਫਸੈਟ ਪ੍ਰੈਸ ਲਗਾ ਕੇ ਬੜੇ ਅਦਬ ਅਤੇ ਸਤਿਕਾਰ ਨਾਲ ਸਰੂਪ ਤਿਆਰ ਕੀਤੇ ਜਾਂਦੇ ਹਨ। ਇੱਥੇ ਹੀ ਸਾਰੇ ਸਰੂਪ ਨੇ ਜਿਹੜੇ ਉਹ ਤਿਆਰ ਕੀਤੇ ਜਾਂਦੇ ਹਨ।
ਆਓ ਆਪਾਂ ਹੁਣ ਗੁਰਦੁਆਰਾ ਸਾਹਿਬ ਜੋ ਬਾਬਾ ਬੋਤਾ ਸਿੰਘ ਤੇ ਬਾਬਾ ਗਰਚਾ ਸਿੰਘ ਜੀ ਦੀ ਯਾਦ 'ਚ ਬਣਿਆ ਹੋਇਆ ਹੈ, ਇਹਦੇ ਬਾਰੇ ਵੀ ਇਤਿਹਾਸ ਪੜ੍ਹਨ ਯੋਗ ਹੈ ਬਹੁਤ। ਇਹਦੇ ਵਿੱਚ ਇਹ ਹੈਗਾ ਕਿ ਜਦੋਂ ਸਿੰਘ ਹਰਿਮੰਦਰ ਸਾਹਿਬ ਨੂੰ ਦਰਸ਼ਨ ਕਰਨ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਜੀ ਜਾ ਰਹੇ ਸੀ ਤੇ ਰਸਤੇ 'ਚ ਜਾਂਦੇ ਹੋਏ ਉਹ ਸਿਪਾਹੀਆਂ ਨੂੰ ਦੇਖ ਕੇ ਡਰ ਕੇ ਕਿ ਇੱਕ ਜਗ੍ਹਾ ਤੇ ਛਾਪਲ ਜੇ ਗਏ, ਤਾਂ ਲੰਘਣ ਵਾਲੇ ਸਿਪਾਹੀ ਨਹੀਂ, ਹੋਰ ਸੀ ਕੋਈ। ਤੇ ਬੱਚਾ ਪੁੱਛਦਾ ਕਿ ਆਪਣੇ ਪਿਤਾ ਨੂੰ ਜਾਂ ਜੋ ਵੀ ਉਹਨਾਂ ਦੇ ਨਾਲ ਸੀ ਵੀ ਇਹ ਕੌਣ ਨੇ, ਵੀ ਉਹ ਕਹਿੰਦੇ ਵੀ ਭੇਖੀ ਹੋਣਗੇ, ਗੁਰੂ ਦੇ ਸਿੰਘ ਤਾਂ ਨਹੀਂ ਹੋ ਸਕਦੇ, ਕਿਉਂਕਿ ਗੁਰੂ ਦੇ ਸਿੰਘ ਨੇ ਜਿਹੜੇ ਉਹ ਲੁਕਦੇ ਨਹੀਂ ਹੈਗੇ। ਤਾਂ ਉਹਨਾਂ ਦੀ ਟੋਰ ਤੋਂ ਬਾਅਦ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਜੀ ਨੇ ਉਸੇ ਜਗ੍ਹਾ ਦੇ ਉੱਤੇ ਨਾਕਾ ਲਾ ਕੇ ਉਗਰਾਹੀ ਸ਼ੁਰੂ ਕਰਤੀ ਤੇ ਸੁਨੇਹਾ ਲਾਇਆ ਉਸ ਟਾਈਮ ਦੇ ਜਿਹੜਾ ਨਵਾਬ ਸੀ ਸਰਹੰਦ ਤੇ ਹੋਰ ਵੀ ਇੱਥੇ ਅਸੀਂ ਖੜ੍ਹ ਕੇ ਕਰ ਵਸੂਲ ਕਰ ਰਹੇ ਨੇ ਸਿੰਘ, ਜਿਹੜਾ ਫੜ ਸਕਦਾ ਆ ਕੇ ਫੜ ਲਓ। ਤੇ ਬਾਕੀ ਆਪਾਂ ਚੱਲ ਕੇ ਕੁਛ ਇਤਿਹਾਸ ਦੇ ਵਿੱਚ ਕੁਛ ਗੱਲਾਂ ਨੇ ਜਿਹੜੀਆਂ ਹੋਰ ਹੋਰ ਪੜ੍ਹਦੇ ਹਾਂ ਤੇ ਪੜ੍ਹ ਕੇ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਗਲਤੀ ਕਿਤੇ ਨਾ ਕਿਤੇ ਰਹਿ ਜਾਂਦੀ ਹੈ ਇਤਿਹਾਸ ਦੇ ਵਿੱਚ, ਕਿਉਂਕਿ ਕੋਈ ਵੀ ਬੰਦਾ ਸੰਪੂਰਨ ਨਹੀਂ ਹੁੰਦਾ। ਜਦੋਂ ਸੰਪੂਰਨ ਹੁੰਦਾ ਤਾਂ ਉਦੋਂ ਖਤਮ ਹੋ ਜਾਂਦਾ। ਧੰਨਵਾਦ ਜੀ। ਆਜੋ ਅੱਗੇ ਆਪਾਂ ਅੰਦਰ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਸ਼ਹੀਦ। ਜਦੋਂ ਭਾਈ ਮਨੀ ਸਿੰਘ ਜੀ ਸ਼ਹੀਦੀ ਦਾ ਬਦਲਾ ਲੈਣ ਲਈ ਸਿੰਘ ਪੰਜਾਬ ਵਿੱਚ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਹੇਠ ਉਹਨਾਂ ਦੇ ਸਿੰਘਾਂ ਵਿੱਚੋਂ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਜੀ ਵੀ ਸਨ। ਬਾਬਾ ਦੀਪ ਸਿੰਘ ਬਾਬਾ ਅਤੇ ਬਾਕੀ ਸਿੰਘ ਵੱਖ-ਵੱਖ ਥਾਵਾਂ ਵੱਲ ਚੱਲ ਪਏ ਤੇ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਤਰਨਤਾਰਨ ਨੇੜੇ ਨੁਰਦੀ ਪਿੰਡ ਲਾਗੇ ਜੰਗਲ ਵਿੱਚ ਬੈਠੇ ਸਨ। ਬੈਠਿਆਂ ਨੂੰ ਮੁਸਲਮਾਨ ਸਿਪਾਹੀ ਦੇਖ ਕੇ ਕਹਿਣ ਲੱਗੇ, "ਇਹ ਸਿੰਘ ਕਿੱਥੋਂ ਆਏ ਨੇ? ਸਿੰਘ ਤਾਂ ਸਾਰੇ ਮਾਰ ਮੁਕਾ ਦਿੱਤੇ।" ਦੂਜੇ ਨੇ ਕਿਹਾ, "ਸਿੰਘ ਤਾਂ ਕੋਈ ਕੋਈ ਰਿਹਾ ਹੀ ਨਹੀਂ, ਇਹ ਤਾਂ ਕੋਈ ਗਿੱਦੜ ਡਰਪੋਕ ਹਨ।" ਇਹ ਸੁਣ ਕੇ ਬਾਬਾ ਜੀ ਨੂੰ ਜੋਸ਼ ਆਇਆ ਅਤੇ ਚੌਕ ਵਿੱਚ ਜਾ ਕੇ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਨੇ ਆਨਾ ਗੱਡੇ ਨੂੰ ਪੈਸਾ ਖੋਤਾ ਟੈਕਸ ਲਗਾ ਕੇ ਉਗਰਾਹੀ ਲੱਗਣ ਲੱਗ ਗਏ।
ਤੇ 10-12 ਦਿਨ ਟੈਕਸ ਉਗਰਾਉਂਦੇ ਰਹੇ, ਰੋਕਣ ਵਾਲਾ ਕੋਈ ਨਾ ਆਇਆ ਤਾਂ ਬਾਬਾ ਬੋਤਾ ਸਿੰਘ ਜੀ ਨੇ ਇੱਕ ਚਿੱਠੀ ਲਿਖਵਾਈ। ਚਿੱਠੀ ਲਿਖ ਸਿੰਘ ਬੋਤਾ, ਹੱਥ ਹੈ ਸੋਟਾ, ਆਨਾ ਗੱਡੇ ਨੂੰ ਤੇ ਪੈਸਾ ਖੋਤਾ, ਆਖੋ ਭਾਬੀ ਖਾਨੋ ਨੂੰ, ਯੂੰ ਆਖੇ ਸਿੰਘ ਬੋਤਾ। ਲਾਹੌਰ ਦੇ ਸੂਬੇਦਾਰ ਜ਼ਕਰੀਆ ਖਾਨ ਨੂੰ ਭੇਜਿਆ, ਜਿਸ ਨੂੰ ਪੜ੍ਹ ਕੇ ਸੂਬੇ ਨੇ ਲਾਹੌਰੋਂ ਫੌਜ ਭੇਜੀ। ਜਿਸ ਸਥਾਨ ਤੇ ਬਾਬਾ ਜੀ ਹੋਰਾਂ ਨਾਕਾ ਲਾਇਆ, ਬਾਬਾ ਬੋਤਾ ਸਿੰਘ ਜੀ ਤੇ ਬਾਬਾ ਗਰਚਾ ਸਿੰਘ ਪਿੱਠਾਂ ਜੋੜ ਕੇ ਫੌਜ ਨਾਲ ਲੜੇ ਅਤੇ ਫੌਜ ਦੇ ਚੰਗੇ ਆਹੂ ਲਾਏ ਅਤੇ ਮੁਕਾਬਲਾ ਕਰਦੇ ਹੋਏ ਚੜ੍ਹਦੀ ਕਲਾ ਵਿੱਚ ਸ਼ਹੀਦ ਹੋਏ। ਇਹ ਪਵਿੱਤਰ ਸਥਾਨ ਬਾਬਾ ਬੋਤਾ ਸਿੰਘ ਤੇ ਗਰਚਾ ਸਿੰਘ ਜੀ ਦੀ ਯਾਦ ਵਿੱਚ ਬਣਾਇਆ ਹੋਇਆ।
ਪੂਰਾ ਨਹੀਂ ਆ ਰਿਹਾ, ਕਿਉਂਕਿ ਵਿੱਚ ਆ ਗਿਆ ਨਾ।